ਲੋਧੀ ਯਾਰੀ ਨੇ ਚੋਰ ਨੇ ਜਿਹੜੇ ਬਿਨਾ ਕਿਸੇ ਡਰ ਤੋਂ ਬਿਨਾ ਕਿਸੇ ਖੌਫ ਤੋਂ ਆਪਣੀ ਜਿਹੜੀ ਬਾਤ ਦਾਤ ਨੂੰ ਇਨਜਾਮ ਦੰਦੇ ਨੇ ਤੇ ਚੁੱਪ ਚਾਪ ਘਰ ਦੇ ਵਿੱਚੋਂ ਬਾਹਰ ਨਿਕਲ ਜਾਂਦੇ ਦਰਸਲ ਹੁਣ ਜਿਹੜੀ ਖਬਰ ਆ ਸੁਲਤਾਨਪੁਰ ਲੋਧੀ ਦੇਖਣ ਵੇਲੇ ਜਿੱਥੇ ਦੇ ਇੱਕ ਐਕਸਰਾਈਜ਼ ਵਿਭਾਗ ਦੇ ਅਧਿਕਾਰੀ ਦੇ ਘਰ ਚੋਰਾਂ ਨੇ ਜਿਹੜਾ ਆਪਣਾ ਜਿਹੜਾ ਹੱਥ ਸਾਫ ਕੀਤਾ ਘਰ ਦੇ ਵਿੱਚ ਕਾਇ ਸੀਗਾ ਕੁਝ ਸੋਨਾ ਸੀਗਾ ਤੇ ਨੋਇਲ ਫੋਨ ਅਤੇ ਹੋਰ ਕਈ ਤਰ੍ਹਾਂ ਦੀਆਂ ਚੀਜ਼ਾਂ ਇਹਨਾਂ ਘਰੋਂ ਚੱਕ ਕੇ ਫਰਾਰ ਹੋ ਗਏ ਨੇ ਵਿੱਚ ਮੇਰਾ ਨਾਮ ਸੰਦੀਪ ਸਿੰਘ ਹੈ ਜੀ ਤੇ ਅਸੀਂ ਇਸ ਟਾਈਮ ਸੁਲਤਾਨਪੁਰ ਲੋਧੀ ਵਿੰਨ ਕਲੇ ਤੇ ਰਹਿ ਰਹੇ ਆ ਤਾਂ 2 ਦਿਨ ਤੋਂ ਸਾਡੇ ਘਰ ਚ ਨਾ ਵੀ ਘਰ ਕੋਈ ਨਹੀਂ ਸੀਗਾ 2 ਦਿਨ ਤੋਂ ਲਗਾਤਾਰ ਤੇ ਅੱਜ ਕੱਲ ਜਦੋਂ ਅਸੀਂ ਵਾਪਸ ਘਰੇ ਆਏ ਸਾਡੇ 6 ਵਜੇ ਸ਼ਾਮੀ ਤੇ ਸਾਡੇ ਘਰ ਦਾ ਬਾਹਰਲੇ ਘੇਟ ਲੌਕ ਸੀਗਾ ਅੰਦਰ ਸਾਰੇ ਦਰਵਾਜ਼ੇ ਟੁੱਟੇ ਹੋਏ ਆ ਬੈੱਡ ਸਾਰੇ ਫੋਲੇ ਹੋਏ ਆ ਤੇ ਜਿਹਦੇ ਵਿੱਚ ਸਾਡਾ ਘੱਟੋ ਘੱਟ 7 ਤੋਲੇ ਦੇ ਕਰੀਬ ਸੀਗਾ ਸਾਡਾ 골ਡ ਉਹ ਵੀ ਹੈ ਨਹੀਂਗਾ 30000 ਨਕਦ ਕੈਸ਼ ਸੀਗਾ ਇੱਕ ਮੋਬਾਈਲ ਫੋਨ ਸੀਗਾ ਤੇ ਕੋ ਸਾਡੀਆਂ ਬਾਹਰ ਬੈਟਰੀਆਂ ਦੀਆਂ ਤਾਰਾਂ ਸੀਗੀਆਂ ਪਈਆਂ ਉਹ ਵੀ ਹੈ ਨਹੀਂ ਦੋ ਸਾਡੇ ਬੈਟਰੀ ਵੱਡੇ ਇੱਕ ਸਾਡਾ ਇੱਕ ਕਿਰਾਏ ਦਾ ਮਕਾਨ ਮਾਲਕਾ ਦੋਨੋਂ ਗੈਰ ਨੇ ਜੀ ਤੇ ਇਹ ਕਿੱਥੇ ਹੋ ਟਾਈਮ ਮੈਂ ਡਿਊਟੀ ਤੇ ਸੀਗਾ ਜੀ ਲੁਧਿਆਣੇ ਡੈਲੋ ਡਿਊਟੀ ਮੇਰੀ ਉੱਥੇ ਉਹਨਾਂ ਘਰ ਦੇ ਹੁੰਦੇ ਆਪਣੇ ਨਾਲ ਸਸਰਾਲ ਹੈ ਸਾਰਾ ਪਰਿਵਾਰ ਉਹਨਾਂ ਕੋਲ ਹੁੰਦੇ ਆ ਜਦੋਂ ਅਸੀਂ ਕੱਲ ਵਾਪਸ ਆਏ ਆ ਤੇ ਉਸ ਟਾਈਮ ਇਹ ਘਟਨਾ ਵਾਪਰੀ ਹੋਈ ਹੈ ਫੁੱਲਾ ਫਲਾਈ ਵੀ ਹੋਈ ਪਈ ਸੀ ਪੂਰੀ ਫੁੱਲਾ ਫਲਾਈ ਜੀ ਇੱਕ ਉਹਨਾਂ ਦਾ ਐਡਾ ਇੱਕ ਸੱਭਲ ਹਥਿਆਰ ਪਿਆ ਹੋਇਆ ਵਾ ਸਾਰੇ ਬੈੱਡ ਤੋੜੇ ਹੋਏ ਸਾਰੇ ਲੋਕ ਤੋੜੇ ਹੋਏ ਉਹਨਾਂ ਦੇ ਤੇ ਅਰ ਰਿਪੋਰਟ ਘਟਨਾ ਦਾ ਕੋਈ ਕੱਲ ਅਸੀਂ 6.5 ਦੇ ਕਰੀਬ ਆਏ ਹਾਂ ਜੀ ਘਰੇ ਜਦੋਂ ਆ ਕੇ ਹਾਂਜੀ ਸ਼ਾਮੀ ਜਦੋਂ ਆ ਕੇ ਮੇਨ ਦਰਵਾਜ਼ਾ ਖੋਲ ਕੇ ਅੰਦਰ ਆਏ ਤੇ ਦਰਵਾਜ਼ਾ ਟੁੱਟਿਆ ਹੋਇਆ ਸਾਰਾ ਅੰਦਰ ਸਾਰੀ ਫੁੱਲ ਆਫਲੇ ਹੋਈ ਹੋਈ ਹੈ ਕੁੱਲ ਕਿੰਨਾ ਕ ਨੁਕਸਾਨ ਹੋ ਗਿਆ ਸਾਡਾ ਹੋ ਗਿਆ ਜੀ ਪੰਜ ਤੋਂ ਉੱਪਰ ਹੀ ਹੈ ਸਾਡਾ 5.5 ਤੋਂ ਉੱਪਰ ਹਾਂ ਸਰਚਿਤ ਕਰਤਾ ਸੀ ਜੀ ਹਾਂਜੀ ਦਰਖਾਸਤ ਦੇ ਕੇ ਆਏ ਜੀ ਉੱਥੇ ਬਕਾਇਦਾ ਕੀ ਕਹਿਣਾ ਸੀ ਬੋਤੇ ਉਹ ਕਹਿੰਦੇ ਜਲਦੀ ਜਲਦੀ ਕਾਰਵਾਈ ਕਰਾਂਗੇ ਜੀ ਉਹਨਾਂ ਦੇ ਪ੍ਰੋਸੇ ਉੱਪਰ ਹੀ ਆ ਜੀ ਕੋ ਤੁਮ ਮੌਕਾ ਵੀ ਕਿ ਨਹੀਂ ਹਜੇ ਤੱਕ ਤਾਂ ਨਹੀਂ ਆ ਰਹੇ ਸ਼ਾਇਦ ਆ ਰਹੇ ਨੇ ਹੁਣ ਕਹਿ ਰਿਹਾ ਸਾਨੂੰ ਆ ਰਹੇ ਸਹੀ ਘੰਟੇ ਦੇ ਘੰਟੇ ਪੈ ਤਾ। ਹੋਰ ਕੀ ਮੰਗੀ ਕਲੇ ਜਾਂਦੇ ਮੰਗ ਜਿਹੜਾ ਸਾਡਾ ਨੁਕਸਾਨ ਹੋਇਆ ਉਹਦੀ ਪਰਭਾਈ ਕੀਤੀ ਜਾਵੇ ਇਨਸਾਫ ਮੇਰਾ ਜਿਨ੍ਹਾਂ ਨੇ ਗਲਤ ਕਾਰਵਾਈ ਕੀਤਾ ਉਹਨਾਂ ਸਜ਼ਾ ਦਿੱਤੀ ਜਾਵੇ ਜੀ। ਮੇਰਾ ਨਾਂਜੀ ਹਰਿੰਦਰ ਸਿੰਘ ਹੈ ਜੀ। ਭਾਜੀ ਕੱਲ ਜਦੋਂ ਭਾਜੀ ਆਇਆ ਘਰੇ ਤੇ ਇਹਨਾਂ ਦਰਵਾਜ਼ੇ ਦੇਖ ਕੇ ਟੁੱਟੇ ਪਏ ਸੀ। ਤੇ ਇਹਨਾਂ ਨੇ ਮੈਨੂੰ ਫੋਨ ਕੀਤਾ ਵੀ ਭਾਜੀ ਆ ਕੱਲ੍ਹ ਹੋਈ ਹੈ। ਆਏ ਅਸੀਂ ਦੇਖਿਆ ਸਾਰਾ ਤੋੜਪੰਨ ਕੀਤੀ ਹੋਈ ਸੀ। ਸਾਰੇ ਸਮਾਨ ਚੋਰੀ ਹੋਇਆ ਸੀ ਸਾਰੇ ਬੈੱਡ ਜੋ ਵੀ ਸਾਰਾ ਫੁੱਲਾ ਫੁੱਲੀ ਹੋਈ ਸੀ ਪਰ ਏਡੀ ਬਾਬੇ ਨਾਨਕ ਦੀ ਧਰਤੀ 'ਚ ਬੜਾ ਕਿੱਦੀ ਪੁੱਤਰ ਹੈਂੀਆਂ ਚੋਰੀਆਂ ਹੋ ਰਹੀਆਂ ਹਰ ਪਿੰਡ 'ਚ ਹਰ ਸ਼ਹਿਰ 'ਚ ਕਈ ਜਗ੍ਹਾ ਚੋਰੀਆਂ ਹੋ ਰਹੀਆਂ ਹੋਰ ਪ੍ਰਸ਼ਾਸਨ ਨੂੰ ਵੀ ਮੰਗਿਆ ਸਾਡੀ ਕਿ ਨੱਥ ਪਾਈ ਜਾਵੇ ਇਹੋ ਜਿਹੇ ਲੋਕਾਂ ਨੂੰ ਜਿਹੜੇ ਇਹ ਕੰਮ ਕਰਦੇ ਆ ਘਰ 'ਚ ਕਈ ਵੇਲੇ ਲੇਡੀਆਂ ਇਕੱਲੇ ਹੁੰਦੇ ਆ ਕੱਲ ਨੂੰ ਕਿਸੇ ਦਾ ਕੋਈ ਜਾਣੀਣਤ ਖਾਨ ਵੀ ਹੋ ਸਕਦਾ ਚਲੋ ਇਹ ਤੇ ਮੱਲ ਹੀ ਹੈ ਕਿ ਪੈਸਾ ਜਦੋਂ ਆਂਦਾ ਜਾਂਦਾ ਰਹਿੰਦਾ ਵਾ ਤੇ ਜਾਨ ਨਹੀਂ ਮੁਰਕਿਆਣੀ ਕਿਸੇ ਦੀ ਇਹਨਾਂ ਨੂੰ ਨੱਤ ਪਾਉਣੀ ਚਾਹੀਦੀ ਹੈ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਸਾਕੇ ਸੰਬੰਧੀ ਪੁਲਿਸ ਦੇ ਵੱਲੋਂ ਹੀ ਮਾਮਲਾ ਦਰਜ ਕਰ ਲਿਆ ਕਿ ਹਜਾਰੇ ਜਲਦੀ ਚੋਰਾਂ ਦੀ